ਸੱਜਣੋ, ਇੱਕ ਵੀਡੀਓ ਕਵਰ ਕਰ ਲਈ ਆਪਾਂ ਬਰਨਾਲੇ ਸੋਨੇ ਕੋਲੇ।
ਤੂੰ ਚੁੱਕ ਲੈ।
ਆਹ ਤਿੰਨ ਐਨੀਮਲ ਵਿਕਰੀ ਵਾਲੇ ਆ ਤੇ ਆ ਨੀਲੀ ਰਾਵੀ ਦੀ ਮੈਂਹ ਦੇ ਮਗਰ ਵੀ ਕੱਟੀ ਆ, ਬੜਾ ਚੰਗਾ ਦੁੱਧ ਆ। ਚਾਰਾਂ ਕੁ ਦਿਨਾਂ ਦੀ ਸੂਈ ਸੋਨੇ ਹਨਾ?
ਹਾਂ, ਚੌਥੇ ਦਿਨ ਦੀ ਸੂਈ, 12 ਕਿਲੋ ਸੰਦਾ, ਕੋਈ ਬੋਲਾ ਗਿਣ ਲੈ, ਕੋਈ ਦੁੱਧ ਗਿਣ ਲੈ।
ਚਾਰਾਂ ਦਿਨਾਂ ਦੀ ਸੂਈ ਥੱਲੇ 12 ਚਵਾ ਕੇ ਦੇ ਦਿਆਂਗੇ, ਜਿਹੜਾ ਮਰਜ਼ੀ ਸੱਜਣ ਆ ਜੇ। ਮਗਰ ਕੱਟੀ,
ਚੋਣ ਮਗਰ ਕੱਟੀ, ਚੋਣ ਭਾਵੇਂ 5 ਸਾਲ ਦਾ ਬੱਚਾ ਥੱਲੇ ਪਾ ਦੋ।
ਬੱਚਾ ਬਾਦੇ ਤੇ ਆ ਉਦੋਂ ਵੀ ਪੋਲੀ
ਹਾਂਜੀ, ਆਹ ਉਦੋਂ ਪੋਲੀ ਆ ਤੇ ਛੱਤ ਨਾਲ ਤੁਹਾਨੂੰ ਵੀਡੀਓ ਹੈ, ਛੱਤ ਨੂੰ ਧਾਰਾਂ ਜਾਂਦੀਆਂ ਇਹਦੀਆਂ।
ਛੱਤ ਨੂੰ ਜਾਂਦੀਆਂ ਤੇ ਕੱਲ ਦੀ ਸੂਈ।
ਹਾਂਜੀ, ਕੱਲ ਦੀ ਸੂਈ ਤੇ 10 ਲੀਟਰ ਦਾ ਪਲੱਸ ਬੋਲਾ ਤਿਆਰ ਆ। ਹਾਂਜੀ, ਕੋਈ ਭੈਣ ਭਰਾ ਦੋ ਟਾਈਮ ਚੋਗ ਲੈ ਕੇ ਜਾਵੇ, ਤਸੱਲੀ ਕਰੇ ਆਪਦੀ, ਪੈਸੇ ਲਾਉਣੇ ਆ ਜੀ।
ਕਿਆ ਬਾਤ ਆ, ਚੰਗੀ ਮੈਂ ਆ ਹਨਾ, ਤਸੱਲੀ ਕਰੇ। ਇਹਦੇ ਮਗਰ ਕੱਟਾ ਆ ਗਿਆ, ਇਹਦਾ ਰੂੰ ਵਰਗੀ ਪੋਲੀ ਆ, ਜਵਾਕ ਨੇ ਵੀ ਧਾਰਾ ਮਾਰਤੀਆਂ ਹਨਾ।
ਇਹਦੇ ਮਗਰ ਕੱਟਾ ਜੀ, ਗਿੱਲਾ ਨਾੜੂ ਕੱਟੇ ਦਾ। ਮੈਂ ਜਵਾਕ ਨੇ ਧਾਰਾਂ ਮਾਰੀਆਂ ਇਹਦੇ 'ਚ।
ਓਕੇ, ਤੇ ਆਹ ਦਾ ਫਿਰ ਨਗੀਨਾ ਹੀ ਆ
ਹਾਂਜੀ, ਆਹ ਬੂਰਾ ਕੱਢ ਕੇ ਲਿਆਂਦਾ ਜੀ ਨਗੀਨਾ।
ਵਾਕਈ। ਇਹ ਝੋਟੀ ਦੂਜਾ ਸੂਆ, ਕਿਆ ਬਾਤ ਆ, ਬਹੁਤ ਚੰਗੀ ਮੈਂਹ।
ਦੂਜਾ ਸੂਆ ਸ਼ਾਹੀ ਸੂਣੀ ਆ। ਹਾਂਜੀ।
ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਬਰਨਾਲੇ ਵਾਲੇ ਸੋਨੇ ਭਰਾ ਕੋਲੇ। ਸ਼ਾਰਟ ਵੀਡੀਓ 'ਚ ਤੁਹਾਨੂੰ ਵਿਖਾਤੇ ਆ। ਧੰਨਵਾਦ। ਸ਼ਾਰਟ।